ਹਉਮੈ ਟੁੱਟਾ ਮੋਹੜਾ, ਇੱਕ ਸੱਚ ਨਾਮ ਆਧਾਰ। ਫਿਰ ਉਹਦੀ ਹਉਮੈ ਟੁੱਟ ਜਾਂਦੀ ਹੈ, ਮੈਂ ਮੇਰੀ ਖਤਮ ਹੋ ਜਾਂਦੀ ਹੈ। ਹਉਮੈ ਦਾ ਅਰਥ ਕੀ ਹੁੰਦਾ? ਹਉ ਦਾ ਅਰਥ ਹੁੰਦਾ ਮੈਂ, ਹਉ ਅੱਗੇ ਆ ਗਈ ਮੈਂ, ਮੈਂ ਦਾ ਅਰਥ ਮੈਂ, ਹਉਮੈ ਦਾ ਅਰਥ ਕੀ ਬਣ ਗਿਆ? ਡਬਲ ਮੈਂ, ਕਿਉਂਕਿ ਹਉ ਦਾ ਅਰਥ ਵੀ ਮੈਂ ਹੁੰਦਾ, ਮੈਂ ਦਾ ਅਰਥ ਮੈਂ। ਸੋ ਕੀ ਬਣ ਗਿਆ? ਮੈਂ ਮੈਂ। ਸੌਖੇ ਸੌਖੇ ਅਰਥ ਸਮਝਣ। ਹਉਮੈ ਦਾ ਅਰਥ ਮੈਂ, ਮੈਂ ਵੀ ਮੈਂ, ਮੈਂ ਹਾਂ, ਮੈਂ ਮੈਂ ਹਾਂ, ਭਾਵ ਕਿ ਮੇਰੀ ਵੱਖਰੀ ਹਸਤੀ ਹੈ, ਮੇਰੀ ਕੋਈ ਆਪਣੀ ਹਸਤੀ ਹੈ। ਇਹ ਕੀ ਹੈ? ਹਉਮੈ। ਇਹਨੂੰ ਸੌਖਾ ਸਮਝ ਲਓ, ਤੁਹਾਡੇ ਪਕੜ ਦੀ ਗੱਲ ਬਹੁਤ ਛੇਤੀ ਆ ਜੇ, ਕਿਉਂਕਿ ਉਦਾਹਰਨਾਂ ਅਸੀਂ ਵੱਧ ਦਿੰਦੇ ਹੁੰਦੇ ਹਾਂ, ਪੜ੍ਹੇ ਅਨਪੜ੍ਹਿਆਂ ਨੂੰ ਸਭ ਨੂੰ ਗੱਲ ਸਮਝ ਆ ਜਾਂਦੀ ਹੈ। ਜਿਵੇਂ ਕਿ ਸੂਰਜ ਦੀ ਕਿਰਨ ਹੈ, ਉਹਨੂੰ ਭੁਲੇਖਾ ਪੈ ਗਿਆ, ਭੁਲੇਖੇ ਵਿੱਚ ਕੀ ਬਣਦੀ ਹੈ? ਹਉਮੈ, ਵੀ ਮੈਂ ਮੈਂ ਹਾਂ। ਹੁਣ ਸੂਰਜ ਦੀ ਕਿਰਨ ਕਹਿੰਦੀ ਮੈਂ ਮੈਂ ਹਾਂ, ਭਾਵ ਕਿ ਮੇਰੀ ਆਪਣੀ ਹਸਤੀ ਹੈ, ਤਪ ਤੇਜ ਮੇਰਾ ਹੈ। ਮੈਂ ਦੇ ਵਿੱਚ ਕੀ ਆਊ ਫਿਰ? ਮੇਰਾ, ਮੇਰਾ ਆਊ ਨਾ, ਮੇਰਾ ਮੇਰੀ ਇੱਕੋ ਹੀ ਗੱਲ ਹੈ। ਫਿਰ ਹੁਣ ਸੂਰਜ ਦੀ ਕਿਰਨ ਨੂੰ ਕੀ ਲੱਗਦਾ ਹੈ? ਮੈਂ ਹਾਂ, ਤਪ ਤੇਜ ਮੇਰਾ। ਹੁਣ ਦੱਸੋ ਗੱਲ ਇਹ ਕੀ ਹੈ? ਸੱਚੀ ਹੈ? ਨਹੀਂ, ਇਹ ਹਉਮੈ ਦੀ ਕਿਰਨ ਭੁਲੇਖੇ ਵਿੱਚ ਹੈ, ਸੂਰਜ ਦੀ ਕਿਰਨ ਭੁਲੇਖੇ ਵਿੱਚ ਹੈ। ਸੂਰਜ ਦੀ ਕਿਰਨ ਦਾ ਤੇਜ ਕਾਹਦਾ ਹੈ? ਨਹੀਂ ਨਹੀਂ, ਕਿਰਨ ਦਾ ਤੇਜ ਆਪਣਾ ਨਹੀਂ, ਕਿਰਨ ਵਿੱਚ ਤੇਜ ਸੂਰਜ ਦਾ ਹੀ ਹੈ। ਇੱਕ ਸੂਰਜ ਦੀ ਕਿਰਨ ਤੈਨੂੰ ਭੁਲੇਖਾ ਪੈ ਗਿਆ, ਤੂੰ ਹਉਮੈ ਵਿੱਚ ਹੈ। ਨਹੀਂ, ਤੂੰ ਆਪਣੇ ਆਪ ਕੋਈ ਹਸਤੀ ਨਹੀਂ, ਤੇਰੇ ਵਿੱਚ ਤਪ ਤੇਜ ਸੂਰਜ ਦਾ ਹੀ ਹੈ। ਬੋਲੋ ਸਤਨਾਮ। ਸੌਖੇ ਢੰਗ ਨਾਲ ਸਮਝ ਆ ਗਈ ਨਾ? ਭੁਲੇਖਾ ਪੈ ਸਕਦਾ। ਇਦਾਂ ਹੀ ਇਹਨੂੰ ਕਹਿੰਦੇ ਨੇ, ਇਹੀ ਜੀਵ ਤੇ ਬ੍ਰਹਮ ਦੇ ਵਿਚਕਾਰ ਪਰਦਾ ਹੈ। ਹਾਹੋ ਭੀਤ ਭਇਓ ਹੈ ਵਿੱਚੋਂ ਸੁਣਤ ਦੇਸ ਨਿਕਟਾਇਓ, ਭਾਂਵੀਰੀ ਕੇ ਪਾਤ ਪਰਦੋ ਬਿਨ ਪੇਖੇ ਦੂਰਾਇਓ। ਇਹ ਤਾਂ ਮਾਲਕ ਦਾ ਹੀ ਬਲ ਵਰਤਦਾ ਹੈ। ਇਸ ਕਾ ਬਲ ਨਾਹੀ ਇਸ ਹਾਥ ਕਰਨ ਕਰਾਵਨ ਸਰਬ ਕੋ ਨਾਥ, ਆਗਿਆਕਾਰੀ ਬਪਰਾ ਜੀਓ ਜੋ ਤਿਸ ਭਾਵੈ ਸੋਈ ਫੁਣ ਥੀਓ। ਪਰ ਆਪਾਂ ਨੂੰ ਭੁਲੇਖਾ ਪੈ ਜਾਂਦਾ ਹੈ ਵੀ ਮੈਂ ਮੈਂ ਹਾਂ, ਵੀ ਮੇਰੀ ਇੱਕ ਆਜ਼ਾਦ ਹਸਤੀ ਹੈ, ਮੇਰਾ ਬਲ ਹੈ, ਮੇਰੀ ਸ਼ਕਤੀ ਹੈ, ਮੈਂ ਨਾ ਨਾ ਨਾ, ਸਭ ਮਾਲਕ ਦਾ ਹੀ ਬਲ ਵਰਤਦਾ ਹੈ। ਜਿਵੇਂ ਸੂਰਜ ਦੀਆਂ ਕਿਰਨਾਂ ਵਿੱਚ ਸੂਰਜ ਦੀ ਸ਼ਕਤੀ ਵਰਤਦੀ ਹੈ, ਤਪ ਤੇਜ ਸੂਰਜ ਦਾ ਹੈ, ਪਰ ਕਿਰਨਾਂ ਨੂੰ ਪੈ ਸਕਦਾ ਹੈ ਭੁਲੇਖਾ, ਤਪ ਤੇਜ ਸਾਡਾ ਆਪਣਾ ਹੈ। ਇਦਾਂ ਮੈਂ ਵਿੱਚ ਮੇਰੀ ਵੀ ਆ ਜਾਂਦੀ ਹੈ ਗੱਲ, ਆਪਾਂ ਸਮਝ ਲਈ ਨਾ। ਹਉਮੈ ਦੇ ਵਿੱਚ ਮੈਂ ਦੇ ਨਾਲ ਮੇਰੀ ਤਾਂ ਆਉਣੀ ਹੈ, I and ਮਾਈ, ਹੰਗਤਾ ਮਮਤਾ ਵੀ ਇਹਨੂੰ ਕਹਿੰਦੇ ਆ। ਸੋ ਇਦਾਂ ਇਹ ਵੀ ਸੱਚੇ ਗਿਆਨ ਰਾਹੀਂ ਜਿਹੜੀ ਮੈਂ ਮੈਂ ਹੈ, ਇਹ ਟੁੱਟ ਜਾਂਦੀ ਹੈ।
ਇਹ ਵੀ ਟੁੱਟ ਜਾਂਦੀ ਹੈ। ਨਹੀਂ ਤਾਂ ਬਹੁਤੀ ਦੁਨੀਆ ਬਸ ਮੈਂ ਮੇਰੀ ਦੇ ਵਿੱਚ ਹੀ ਮਰ ਜਾਂਦੀ ਹੈ। ਆਪਾਂ ਮੈਂ ਮੇਰੀ 'ਚ ਹੀ ਮਰ ਜਾਂਦੇ ਹਾਂ। ਸੱਚੇ ਗਿਆਨ ਰਾਹੀਂ ਇਹ ਹਉਮੈ ਟੁੱਟਦੀ ਹੈ। ਇਹਨੂੰ ਗਿਆਨ ਆਉਂਦਾ ਹੈ, ਪਤਾ ਲੱਗਦਾ ਵੀ ਮਾਲਕ ਦਾ ਹੀ ਬਲ ਵਰਤਦਾ। ਫੇਰ ਹੀ ਕਹਿੰਦਾ ਤੂੰ ਠਾਕਰ ਤੁਮ ਪਹਿ ਅਰਦਾਸ ਜੀਓ ਪਿੰਡ ਸਭ ਤੇ।
ਸਭ ਤੇਰੀ
ਮਾਲਕ ਜੀ ਜਿੰਦ, ਇਹ ਸਰੀਰ, ਇਹ ਤੇਰੀ ਪੂੰਜੀ ਹੈ, ਤੂੰ ਹੀ ਇਹਦਾ ਰਚਨਹਾਰ ਹੈ, ਤੇਰੀ ਜੋਤ ਦਾ ਬਲ ਚ ਵਰਤ ਰਿਹਾ ਹੈ। ਇਹ ਸਰੀਰਾ ਮੇਰਿਆ ਹਰ ਤੂੰ ਮਹਿ ਜੋਤ ਰੱਖੀ ਤਾਂ ਤੂੰ ਜਗ ਮਹਿ ਆਇਆ, ਹਰ ਜੋਤ ਰੱਖੀ ਤੁਧ ਵਿੱਚ ਤਾਂ ਤੂੰ ਜਗ ਮਹਿ ਆਇਆ। ਉਹ ਤੇਰੀ ਜੋਤ, ਤੇਰੀ ਅੰਸ਼ ਦਾ ਹੀ ਬਲ ਵਰਤ ਰਿਹਾ ਹੈ। ਸੋ ਇਦਾਂ ਆਪਾਂ ਸਮਝ ਲਿਆ ਕਿ ਸੱਚੇ ਗਿਆਨ ਦੇ ਨਾਲ ਇਹ ਜਿਹੜੀ ਮੈਂ ਮੈਂ ਹੈ, ਇਹ ਖਤਮ ਹੁੰਦੀ ਹੈ। ਮੈਂ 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 ਭੁਲੇਖੇ ਤੋਂ ਸ਼ੁਰੂ ਹੁੰਦੀ ਹੈ, ਬਸ ਇੱਕ ਭੁਲੇਖਾ ਹੀ ਹੁੰਦਾ ਬਸ। ਉਹ ਭੁਲੇਖਾ ਬਸ ਉਹੀ ਮੈਂ ਦਾ ਕਾਰਨ ਬਣ ਜਾਂਦਾ, ਇਹੀ ਜੀਵ ਤੇ ਬ੍ਰਹਮ ਦੇ ਵਿਚਕਾਰ ਇੱਕ ਪਰਦਾ ਬਣ ਜਾਂਦਾ। ਭੁਲੇਖੇ ਤੇ ਲੈ ਲਓ ਉਦਾਹਰਨ, ਕੋਈ ਦੇਸੀ ਉਦਾਹਰਨ ਲੈ ਲਓ, ਭੁਲੇਖਾ ਜਾਂ ਭੁਲੇਖੇ ਤੋਂ ਮੈਂ ਬਣ ਜਾਂਦੀ ਹੈ, ਬਸ ਗੱਲ ਤਾਂ ਇੰਨੀ ਹੈ। ਜਿਵੇਂ ਕਿ ਛੱਤ ਦੀ ਸਿਪਕਲੀ ਨੂੰ ਭੁਲੇਖਾ ਪੈ ਸਕਦਾ ਹੈ। ਕੀ ਭੁਲੇਖਾ ਪੈ ਸਕਦਾ ਹੈ? ਕੀ ਭੁਲੇਖਾ ਪੈ ਸਕਦਾ ਹੈ? ਛੱਤ ਦੀ ਸਿਪਕਲੀ ਨੂੰ ਭੁਲੇਖਾ ਪੈ ਸਕਦਾ ਕਿ ਤਪ ਜੋ ਹੈ ਬਲ ਮਸਤਾਨਾ ਪਿਆਰ ਦੇ ਨਾਲ ਬਹਾ ਲਓ ਨਾ, ਕੋਈ ਮੱਥਾ ਟੇਕਣਾ ਪਾਸੇ ਤੇ ਬਹਾ ਲਓ, ਕੋਈ ਨਹੀਂ। ਤਾਂ ਤੇ ਹੁਣ ਇੱਧਰ ਫਿਰ ਧਿਆਨ ਦਿਓ, ਹੁਣ ਛੱਤ ਦੀ ਛਿਪਕਲੀ ਛੱਤ ਨਾਲ ਲੱਗੀ ਹੋਈ ਆ ਨਾ, ਇੱਧਰ ਧਿਆਨ ਕਰੋ ਵੀ ਕੀ ਗੱਲ ਤੁਸੀਂ ਐਵੇਂ ਉਖੜ ਜੇ ਕਾਹਤੇ, ਕੀ ਗੱਲ ਆ? ਛੱਤ ਦੀ ਛਿਪਕਲੀ ਛੱਤ ਨਾਲ ਲੱਗੀ ਹੋਈ ਆ ਨਾ। ਹੁਣ ਸੱਚ ਕੀ ਹੈ ਕਿ ਛਿਪਕਲੀ ਛੱਤ ਦੇ ਸਹਾਰੇ ਹੈ, ਸੱਚ ਤਾਂ ਇਹੀ ਹੈ ਨਾ, ਪਰ ਉਹਨੂੰ ਭੁਲੇਖਾ ਜਿਹਾ ਪੈ ਸਕਦਾ ਵੀ ਛੱਤ ਮੈਂ ਚੱਕੀ ਹੋਈ ਆ, ਪਾਸੇ ਹੋਈ ਤਾਂ ਛੱਤ ਡਿੱਗੂਗੀ। ਬੋਲੋ ਸਤਨਾਮ। ਸੌਖਾ ਅਰਥ ਹੈ ਨਾ ਭੁਲੇਖਾ। ਉਹਨੂੰ ਲੱਗ ਸਕਦਾ ਕਿ ਛੱਤ ਮੈਂ ਚੁੱਕੀ ਹੋਈ ਹੈ, ਲੱਗ ਸਕਦਾ। ਜਿਵੇਂ ਕਿ ਪਿਛਲੇ ਸਮਿਆਂ ਦੇ ਵਿੱਚ ਨਾ ਭੁਲੇਖੇ ਤੇ ਗੱਲ ਚੱਲੀ ਹੈ, ਆਮ ਜਿਹੀਆਂ ਉਦਾਹਰਨਾਂ ਉੱਥੋਂ ਮੈਂ ਬਣਦੀ ਹੈ। ਜਿਵੇਂ ਪਿਛਲੇ ਸਮਿਆਂ 'ਚ, ਚਲੋ ਅੱਜ ਤਾਂ ਘੱਟ ਹੈ, ਵੱਡੇ ਬਜ਼ੁਰਗਾਂ ਨੂੰ ਪਤਾ ਹੈ, ਜਦੋਂ ਖੇਤੋਂ ਦੇ ਨਾ ਗੱਡੇ ਹੁੰਦੇ ਗੱਡੇ, ਉਹ ਜਿਹੜਾ ਘਰੇ ਕੁੱਤਾ ਰੱਖਿਆ ਹੁੰਦਾ ਸੀ ਉਹ ਗੱਡੇ ਨਾਲ ਬੰਨ੍ਹ ਦਿੰਦੇ ਸੀ, ਬੰਨ੍ਹਦੇ ਸੀ ਨਾ ਗੱਡੇ, ਕਾਹਤੇ ਬੰਨ੍ਹਦੇ ਹੁੰਦੇ ਸੀ ਭਲਾ? ਤਾਂ ਫਿਰ ਉਹਨੂੰ ਰਾਹ ਵਾਲੇ ਕੁੱਤੇ ਨਹੀਂ ਪੈਂਦੇ ਸੀ, ਗਲੀਆਂ ਵਾਲੇ, ਤੁਰਿਆ ਆਉਂਦਾ ਗੱਡੇ ਦੇ ਸਹਾਰੇ। ਹੁਣ ਕੁੱਤੇ ਨੂੰ ਭੁਲੇਖਾ ਪੈ ਸਕਦਾ ਘਰੇ ਆ ਕੇ ਵੀ ਗੱਡਾ ਮੇਰੇ ਸਹਾਰੇ ਚੱਲਦਾ, ਪੈ ਸਕਦਾ ਭੁਲੇਖਾ। ਉਹਨੂੰ ਕਿਹੜਾ ਸਮਝਾਵੇ ਵੀ ਕੁੱਤਿਆ ਤੇਰੇ ਸਹਾਰੇ ਗੱਡੇ ਨਹੀਂ ਚੱਲਦਾ, ਤੂੰ ਗੱਡੇ ਸਹਾਰੇ ਘਰੇ ਆ ਜਾਣਾ, ਨਹੀਂ ਤੈਨੂੰ ਗਲੀਆਂ ਦੇ ਕੁੱਤੇ ਪਾੜ ਦਿੰਦੇ। ਬੋਲੋ ਸਤਨਾਮ। ਗੱਲ ਦੇਖ, ਅਸਲੀ ਸੱਚੀ ਗੱਲ ਤਾਂ ਇਹ ਹੈ ਵੀ ਤੂੰ ਗੱਡੇ ਦੇ ਸਹਾਰੇ ਘਰੇ ਆ ਗਿਆ, ਪਰ ਕਹਿੰਦਾ ਗੱਡਾ ਮੇਰੇ ਸਹਾਰੇ ਚੱਲਦਾ। ਭੁਲੇਖਾ, ਭੁਲੇਖਾ ਬਸ ਜੋ ਭੁਲੇਖਾ ਜੋ ਹੋਇਆ। ਤਾਂ ਤੇ ਉਹ ਮੱਖੀ ਨੂੰ ਵੀ ਭੁਲੇਖਾ ਪੈ ਸਕਦਾ। ਕਈ ਵਾਰੀ ਨਾ ਉਹ ਗੱਡੇ ਦੇ ਵਿਚਲੇ ਧੁਰੇ ਦੇ ਮੱਖੀਆਂ ਬਹਿ ਜਾਂਦੀਆਂ ਨਾ ਵਿਚਲੇ ਧੁਰੇ ਤੇ। ਹੁਣ ਮੱਖੀਆਂ ਨੂੰ ਭੁਲੇਖਾ ਪੈ ਸਕਦਾ ਵੀ ਤਾਂ ਧੂੜੀ ਪੱਟਦੀਆਂ ਤੁਰੀਆਂ ਜਾਂਦੀਆਂ। ਮੱਖੀ ਨੂੰ ਭੁਲੇਖਾ ਪੈ ਸਕਦਾ, ਮੈਂ ਧੂੜਾਂ ਪੱਟਦੀ ਤੁਰੀ ਜਾਂਦੀ ਅੱਜ। ਹਾਂਜੀ, ਉਹ ਧੂੜਾਂ ਤਾਂ ਗੱਡੇ ਦੇ ਪਹੀਏ ਪੱਟਦੇ ਆ, ਪਰ ਮੱਖੀ ਨੂੰ ਭੁਲੇਖਾ ਪੈ ਸਕਦਾ।
ਸੌਖੀਆਂ ਸੌਖੀਆਂ ਉਦਾਹਰਨਾਂ ਦਿੱਤੀਆਂ। ਇੱਕ ਪਿੰਡ ਵਿੱਚ ਕਹਿੰਦੇ ਕਮਾਈ ਰਹਿੰਦੀ ਸੀ, ਉਹਨੂੰ ਇਹੀ ਭੁਲੇਖਾ ਪੈ ਗਿਆ, ਭੁਲੇਖੇ ਵਿੱਚ ਉਹਦੀ ਮੈਂ ਬਣ ਗਈ। ਕੀ ਸੀ ਕਿ ਸੂਰਜ ਦਾ ਜਦੋਂ ਚੜ੍ਹਾਅ ਹੁੰਦਾ ਨਾ, ਸੂਰਜ ਦਾ ਪਹੁ ਫਟਾਲਾ ਕਹਿ ਲੋ, ਮਾਤਾ ਕੋਲੇ ਕੁੱਕੜ ਸੀ ਇੱਕ, ਉਹ ਕੁੱਕੜ ਬਾਂਗ ਦਿੰਦਾ, ਪਹੁ ਫਟਾਲਾ ਹੁੰਦਾ। ਮਾਤਾ ਨੂੰ ਭੁਲੇਖਾ ਪੈ ਗਿਆ ਕਿ ਕੁੱਕੜ, ਮੇਰਾ ਕੁੱਕੜ ਬਾਂਗ ਦਿੰਦਾ ਤਾਂ ਸੂਰਜ ਚੜ੍ਹਦਾ। ਉਲਟ ਉਹਨੂੰ ਭੁਲੇਖਾ ਮੈਂ ਬਣ ਗਈ ਉਹਦੀ ਵੀ ਮੇਰਾ ਕੁੱਕੜ ਬਾਂਗ ਦਿੰਦਾ ਤਾਂ ਸੂਰਜ। ਪਿੰਡ ਵਾਲੇ ਇਕੱਠੇ ਕਰ ਲਏ, ਪਿੰਡ ਵਾਲਿਆਂ ਨੂੰ ਇਕੱਠੇ ਕਰਕੇ ਕਹਿੰਦੀ ਮਾੜਾ ਜੀ ਹਿਸਾਬ ਨਾਲ ਗੱਲ ਕਰਿਆ ਕਰੋ ਮੇਰੇ ਨਾਲ, ਸਤਿਕਾਰ ਕਰਿਆ ਕਰੋ, ਮਾੜਾ ਜਿਹਾ ਹਿਸਾਬ ਨਾਲ ਗੱਲ ਕਰਿਆ ਕਰੋ ਮੇਰੇ ਨਾਲ। ਪਿੰਡ ਵਾਲੇ ਹੈਰਾਨ, ਕਹਿੰਦੇ ਮਾਤਾ ਕੀ ਗੱਲ ਹੋ ਗਈ? ਕਹਿੰਦੀ ਗੱਲ ਕੀ ਹੋਣੀ ਹੈ, ਪਤਾ ਤਾਂ ਉਹਦੇ ਲੱਗੂ ਜਿਹਦੇ ਕੁੱਕੜ ਲੈ ਕੇ ਹੋਰ ਪਿੰਡ ਵਾਗੀ। ਬੋਲੋ ਸਤਨਾਮ। ਹੁਣ ਲੋਕਾਂ ਨੂੰ ਕੀ ਪਤਾ ਗੱਲ ਦਾ, ਉਹ ਹੈਰਾਨ, ਕਹਿੰਦੇ ਮਾਤਾ ਗੱਲ ਤਾਂ ਦੱਸ, ਸਾਨੂੰ ਨਹੀਂ ਸਮਝ ਆਈ। ਉਹ ਫੇਰ ਕਹੀ ਚੱਲੇ, ਜਿੱਦੇ ਕੁੱਕੜ ਲੈ ਕੇ ਹੋਰ ਪਿੰਡ ਵਾਗੀ ਪਤਾ ਤਾਂ ਉਹਦੇ ਲੱਗੂ। ਉਹ ਫੇਰ ਕਹਿੰਦੇ ਮਾਤਾ ਗੱਲ ਦੱਸ, ਸਾਨੂੰ ਨਹੀਂ ਸਮਝ ਆਈ। ਜੋ ਵਾਰੀ ਵਾਰੀ ਕਿਹਾ, ਕਹਿੰਦੀ ਸਮਝ ਨਹੀਂ ਆਈ ਤਾਂ ਦੱਸ ਦਨੀ ਏ। ਕਹਿੰਦੀ ਮੇਰਾ ਕੁੱਕੜ ਬਾਂਗ ਦਿੰਦਾ ਤਾਂ ਸੂਰਜ ਚੜ੍ਹਦਾ, ਕੁੱਕੜ ਲੈ ਕੇ ਹੋਰ ਪਿੰਡ ਵਾਗੀ, ਸੂਰਜ ਉੱਥੇ ਚੜ੍ਹਨ ਲੱਗ ਜੂ, ਤੁਸੀਂ ਹਨੇਰੇ 'ਚ ਟੱਕਰਾਂ ਮਾਰਦੇ ਫਿਰੋਗੇ, ਮਾੜਾ ਸਤਿਕਾਰ ਰੱਖਿਆ ਕਰੋ ਮੇਰਾ। ਬੋਲੋ ਸਤਨਾਮ। ਦੱਸੋ ਕੀ ਕੀ ਹੱਲ ਹੈ ਹੁਣ ਇਹਦਾ? ਕਿ ਸੌਖੇ ਢੰਗ ਨਾਲ ਸਮਝਦੇ ਵੀ ਮੈਂ ਕੀ ਹੁੰਦੀ ਐ। ਹਾਂਜੀ, ਮੈਂ ਮੇਰਾ ਕੁੱਕੜ ਵਾਂਗ ਦਿੰਦਾ, ਸੂਰਜ ਤਾਂ ਚੜ੍ਹਦਾ ਹੈ। ਬਸ ਇਹੀ ਹੈ ਭੁਲੇਖਾ। ਇਸੇ ਭੁਲੇਖੇ ਦੇ ਵਿੱਚ ਹਾਂ ਆਪਾਂ ਵੀ ਸਾਰੇ, ਆਪਾਂ ਸਾਰੇ, ਮੈਂ ਵੀ ਤੁਹਾਡੇ ਵਿੱਚ ਹੀ ਹਾਂ। ਤਾਂ ਤੇ ਇਹ ਭੁਲੇਖਾ ਗੁਰੂ ਦੂਰ ਕਰ ਦਿੰਦਾ ਹੈ। ਭੁਲੇਖਾ ਹੀ ਹੈ ਬਸ, ਇੱਕ ਭੁਲੇਖਾ ਦੂਰ ਕਰ ਦਿੰਦਾ ਗੁਰੂ।